ਸਤਿ ਸ੍ਰੀ ਅਕਾਲ ਦੋਸਤੋ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਜਗਤਾਰ ਸਿੰਘ। ਗੱਲ ਕਰਦੇ ਹਾਂ ਭਾਰਤ ਦੇ ਵਿੱਚ ਵੱਧ ਰਹੀ ਗਰਮੀ ਦੀ ਔਰ ਗਰਮੀ ਤੋਂ ਨਿਜਾਤ ਪਾਉਣ ਦੇ ਲਈ ਆਪਾਂ ਲਗਾਉਨੇ ਆ Ac. ਅੱਜ ਕੱਲ੍ਹ ਖਬਰਾਂ ਆ ਰਹੀਆਂ ਨੇ ਕਿ Ac ਫਟ ਜਾਂਦਾ ਔਰ ਪੂਰਾ ਪਰਿਵਾਰ ਬੜੀ ਖਤਰਨਾਕ ਹਾਲਤ ਦੇ ਵਿੱਚ ਫਸ ਜਾਂਦਾ ਹੈ। Ac ਫਟਦਾ ਕਿਉਂ ਹੈ? ਕੀ ਕਾਰਨ ਹੈ ਕਿ Ac ਫਟ ਜਾਂਦਾ ਹੈ? ਬਹੁਤ ਜ਼ਿਆਦਾ ਖਬਰਾਂ ਆ ਰਹੀਆਂ ਨੇ ਮੀਡੀਆ ਦੇ ਵਿੱਚ, ਹਰ ਰੋਜ਼ ਦਿਨ ਦਿਹਾੜੇ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਨੇ Ac ਫਟਿਆ। ਹੁਣ ਬੀਤੇ ਦਿਨੀ ਦਸ Ac ਫਟੇ ਸੀ ਲਗਾਤਾਰ ਇੱਕ ਦਿਨ ਦੇ ਵਿੱਚ। ਰਾਤੀ ਭਵਾਨੀਗੜ੍ਹ ਇੱਕ Ac ਫਟਿਆ ਔਰ ਦੋ ਜਿਹੜੇ ਉਸ ਪਰਿਵਾਰ ਦੇ ਜੀ ਸੀ, ਅੱਗ ਤੋਂ ਮਸਾਂ ਉਹਨਾਂ ਦਾ ਬਚਾਅ ਹੋਇਆ। Ac ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ। ਅਗਰ ਤੁਸੀਂ ਤੁਹਾਡੇ ਘਰ Ac ਲੱਗਿਆ ਹੈ ਤਾਂ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਤੇ ਅਗਰ ਤੁਸੀਂ ਅਜੇ Ac ਲੈਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਇਹ ਸਾਰਾ ਕੁਝ ਆਪਾਂ ਅੱਜ ਦੀ ਇਸ ਟੌਪਿਕ ਦੇ ਵਿੱਚ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ, ਜੇ ਤੁਹਾਡੇ ਘਰ Ac ਲੱਗਿਆ ਤਾਂ ਉਸ ਨੂੰ ਅਗਰ ਤੁਸੀਂ ਬਚਾਉਣਾ ਹੈ ਕਿ ਸਾਡਾ Ac ਨਾ ਫਟੇ, ਕਿਉਂਕਿ ਅੱਤ ਦੀ ਗਰਮੀ ਪੈ ਰਹੀ ਹੈ। ਪਹਿਲਾਂ ਭਾਰਤ ਦੇ ਵਿੱਚ, ਆਪਣੇ ਉੱਤਰੀ ਭਾਰਤ ਦੇ ਵਿੱਚ ਜਿਹੜਾ ਟੈਂਪਰੇਚਰ ਸੀ ਉਹ ਪੈਂਤੀ ਤੋਂ ਚਾਲੀ ਡਿਗਰੀ ਦੇ ਵਿੱਚ ਰਹਿੰਦਾ ਸੀ ਗਰਮੀਆਂ ਦੇ ਵਿੱਚ, ਪਰ ਜਿਉਂ ਮੌਸਮ ਬਦਲਦਾ ਹੈ ਤੇ ਦਰਖਤ ਕੱਟੇ ਗਏ, ਵਾਤਾਵਰਨ ਦੇ ਵਿੱਚ ਤਬਦੀਲੀ ਆਈ, ਤਾਂ ਗਲੋਬਲ ਵਾਰਮਿੰਗ ਵੱਧਦੀ ਹੈ ਔਰ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਤੱਕ ਪਹੁੰਚ ਗਿਆ। ਤੇ Ac ਨੂੰ ਆਪਾਂ ਕੀ ਕਰਦੇ ਹਾਂ, ਉਹਦਾ ਟੈਂਪਰੇਚਰ ਸੈੱਟ ਕਰ ਲੈਂਦੇ ਹਾਂ ਸੋਲਾਂ ਸਤਾਰਾਂ ਤੇ। ਬੜੇ ਅਣਜਾਣਪਣੇ ਦੇ ਵਿੱਚ ਆਪਾਂ ਕੀ ਕਰਦੇ ਹਾਂ, ਸੋਲਾਂ ਸਤਾਰਾਂ ਤੇ ਉਹਦਾ ਟੈਂਪਰੇਚਰ ਸੈੱਟ ਕਰ ਲੈਂਦੇ ਹਾਂ। ਪਰ ਕੀ ਹੁੰਦਾ ਹੈ, Ac ਦਾ ਜਿਹੜਾ ਕੰਪਰੈਸਰ ਯੂਨਿਟ ਹੁੰਦਾ ਹੈ, ਜਿਹੜਾ ਆਊਟਡੋਰ ਯੂਨਿਟ ਹੈ, ਜਿਹੜਾ ਤੁਹਾਡੇ ਛੱਤ ਤੇ ਲੱਗਿਆ ਹੈ, ਜਦੋਂ Ac ਤੁਸੀਂ ਸਤਾਰਾਂ ਤੇ ਸੈੱਟ ਕਰ ਲਿਆ ਤਾਂ ਉਹਨੇ ਉਦੋਂ ਕੱਟ ਮਾਰਨਾ ਜਦੋਂ ਤੁਹਾਡੇ ਰੂਮ ਦਾ ਟੈਂਪਰੇਚਰ ਸਤਾਰਾਂ ਹੋ ਗਿਆ। ਪਰ ਕੀ ਗੱਲ, ਗਰਮੀ ਇੰਨੀ ਜ਼ਿਆਦਾ ਵਧਣ ਕਰਕੇ ਰੂਮ ਦਾ ਟੈਂਪਰੇਚਰ ਸਤਾਰਾਂ ਹੋ ਹੀ ਨਹੀਂ ਰਿਹਾ। ਬਾਹਰ ਗਰਮੀ ਜ਼ਿਆਦਾ ਹੈ, ਪੰਤਾਲੀ ਛਿਆਲੀ ਡਿਗਰੀ ਬਾਹਰ ਦਾ ਟੈਂਪਰੇਚਰ ਹੈ, ਤਾਂ ਇੱਕ ਡੇਢ ਟਨ ਦਾ Ac ਕਦੇ ਵੀ ਤੁਹਾਡਾ ਰੂਮ ਦਾ ਟੈਂਪਰੇਚਰ ਸੋਲਾਂ ਸਤਾਰਾਂ ਡਿਗਰੀ ਨਹੀਂ ਕਰੇਗਾ। ਤਾਂ ਫਿਰ ਕੀ ਹੋਏਗਾ, ਉਹ Ac ਲਗਾਤਾਰ ਚੱਲਦਾ ਰਹੇਗਾ। ਲਗਾਤਾਰ ਚੱਲਣ ਤੋਂ ਬਾਅਦ ਉਹਦਾ ਕੰਪਰੈਸਰ ਹੈ ਜਿਹੜਾ ਉਹ ਗਰਮ ਹੋ ਜਾਂਦਾ ਤੇ ਗਰਮ ਹੋ ਕੇ ਇੱਕਦਮ ਬਲਾਸਟ ਹੋ ਕੇ ਫਟ ਜਾਂਦਾ। ਜੇ ਤੁਸੀਂ ਉਸੇ Ac ਦਾ ਜਿਹੜਾ ਟੈਂਪਰੇਚਰ ਹੈ ਚੌਵੀ ਤੇ ਸੈੱਟ ਕਰ ਦਿਓ ਤਾਂ ਤੁਹਾਨੂੰ ਦੋ ਫਾਇਦੇ ਮਿਲਣਗੇ। ਇੱਕ, ਤੁਹਾਡੇ ਘਰ ਦੀ ਬਿਜਲੀ ਬਚੇਗੀ ਤੇ ਦੂਜਾ ਤੁਹਾਡਾ Ac ਫਟਣ ਤੋਂ ਬਚੇਗਾ, ਕਿਉਂਕਿ ਜਦੋਂ ਟੈਂਪਰੇਚਰ ਤੁਸੀਂ ਚੌਵੀ ਤੇ ਸੈੱਟ ਕੀਤਾ ਹੈ ਤਾਂ ਜਿਹੜਾ ਡੇਢ ਟਨ ਦਾ Ac ਹੈ ਉਹ ਬੜੀ ਜਲਦੀ, ਬੜੇ ਆਰਾਮ ਦੇ ਨਾਲ ਟੈਂਪਰੇਚਰ ਕਮਰੇ ਦਾ ਚੌਵੀ ਤੱਕ ਲੈ ਆਉਂਦਾ ਤੇ ਉਸ ਤੋਂ ਬਾਅਦ ਉਹ ਕੱਟ ਮਾਰ ਦਿੰਦਾ। ਕੱਟ ਤੋਂ ਮਤਲਬ ਹੈ ਕਿ Ac ਦਾ ਕੰਪਰੈਸਰ ਹੈ ਜਿਹੜਾ ਉਹ ਬੰਦ ਹੋ ਜਾਂਦਾ ਹੈ ਔਰ ਉਸ ਨੂੰ ਠੰਡਾ ਹੋਣ ਦੇ ਲਈ ਸਮਾਂ ਮਿਲ ਜਾਂਦਾ ਹੈ। ਦਸ ਪੰਦਰਾਂ ਮਿੰਟ, ਵੀਹ ਮਿੰਟ ਜਦੋਂ Ac ਦਾ ਕੰਪਰੈਸਰ ਬੰਦ ਰਹੇਗਾ, ਤੁਹਾਡੇ ਰੂਮ ਦਾ ਟੈਂਪਰੇਚਰ ਦੁਬਾਰਾ ਵਧਣਾ ਸ਼ੁਰੂ ਹੋਏਗਾ, ਚੌਵੀ ਤੋਂ ਉੱਪਰ ਜਾਣਾ ਸ਼ੁਰੂ ਹੋਏਗਾ, ਤਾਂ ਦੁਬਾਰਾ Ac ਆਟੋਮੈਟਿਕ ਚੱਲ ਪਏਗਾ। ਸੋ ਇੱਕ ਗੱਲ ਯਾਦ ਰੱਖੋ, ਅਗਰ ਤੁਸੀਂ ਆਪਣੇ ਪਰਿਵਾਰ ਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਹੋ, ਤੁਸੀਂ ਆਪਣੇ Ac ਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਹੋ, ਤਾਂ ਉਸ ਦਾ ਟੈਂਪਰੇਚਰ ਚੌਵੀ ਡਿਗਰੀ ਤੋਂ ਘੱਟ ਨਹੀਂ ਰੱਖਣਾ। ਜੇ ਤੁਸੀਂ ਘੱਟ ਰੱਖੋਗੇ ਤਾਂ ਤੁਹਾਡਾ Ac ਲਗਾਤਾਰ ਚੱਲਦਾ ਰਹੇਗਾ। ਸਤਾਰਾਂ ਤੇ ਲੋਕੀ ਕੀ ਕਰਦੇ ਆ, ਸਤਾਰਾਂ ਤੇ Ac ਚਲਾਉਂਦੇ ਆ, ਸੋਲਾਂ ਤੇ ਚਲਾਉਂਦੇ ਆ ਤੇ ਉੱਤੇ ਕੰਬਲ ਲੈ ਕੇ ਸੌਂ ਜਾਂਦੇ ਆ। ਜੇ ਤੁਸੀਂ ਕੰਬਲ ਹੀ ਲੈਣਾ ਤੇ ਫਿਰ Ac ਦਾ ਟੈਂਪਰੇਚਰ ਕਿਉਂ ਸੋਲਾਂ ਸਤਾਰਾਂ ਤੇ ਕਰ ਰਹੇ ਹੋ? ਕੋਸ਼ਿਸ਼ ਕਰੋ ਜਿਹੜਾ Ac ਆ ਉਸ ਨੂੰ ਚੌਵੀ ਡਿਗਰੀ ਤੇ ਚਲਾਓ, ਉਹਦੇ ਨਾਲ ਤੁਹਾਡੀ ਬਿਜਲੀ ਵੀ ਬਚੇਗੀ ਔਰ ਤੁਹਾਡਾ ਜਿਹੜਾ Ac ਹੈ ਉਹ ਵੀ ਫਟਣ ਤੋਂ ਬਚੇਗਾ। ਧੰਨਵਾਦ।